ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਧਿਆਨ ਦੇਣ ਯੋਗ ਗੱਲਾਂ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ। ਨੰਬਰ ਇੱਕ, ਰੋਜ਼ ਕੁਝ ਸਮੇਂ ਨਹੁੰ ਰਗੜਨ ਨਾਲ ਬਲੱਡ ਸਰਕੂਲੇਸ਼ਨ ਠੀਕ ਰਹਿੰਦਾ ਹੈ ਅਤੇ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਇਸ ਕਰਕੇ ਰੋਜ਼ ਦਸ ਪੰਦਰਾਂ ਮਿੰਟ ਨਹੁੰ ਜ਼ਰੂਰ ਰਗੜੋ। ਨੰਬਰ ਦੋ, ਫੈਟੀ ਲਿਵਰ ਵਾਲਿਆਂ ਨੂੰ ਦੁੱਧ ਨਹੀਂ ਪੀਣਾ ਚਾਹੀਦਾ, ਇਸ ਨਾਲ ਨੁਕਸਾਨ ਹੋ ਸਕਦਾ ਹੈ, ਹੋਰ ਜ਼ਿਆਦਾ ਫੈਟੀ ਲਿਵਰ ਵੱਧ ਜਾਂਦਾ ਹੈ। ਨੰਬਰ ਤਿੰਨ, ਦੰਦਾਂ ਨਾਲ ਨਹੁੰ ਨਹੀਂ ਕੱਟਣੇ ਚਾਹੀਦੇ, ਇਸ ਨਾਲ ਨਜ਼ਰ ਕਮਜ਼ੋਰ ਹੋ ਜਾਂਦੀ ਹੈ। ਨੰਬਰ ਚਾਰ, ਘਰ ਵਿੱਚੋਂ ਚੂਹੇ ਭਜਾਉਣ ਲਈ ਕਪੂਰ ਹਰ ਕੋਨੇ ਵਿੱਚ ਰੱਖੋ, ਚੂਹੇ ਭੱਜ ਜਾਣਗੇ। ਨੰਬਰ ਪੰਜ, ਜੇ ਪੇਟ ਦੀ ਕੋਈ ਵੀ ਬਿਮਾਰੀ ਹੈ ਤਾਂ ਮਸਰਾਂ ਦੀ ਦਾਲ ਬਥੇਰੇ ਖਾਓ, ਇਸ ਨਾਲ ਤਾਕਤ ਮਿਲਦੀ ਹੈ। ਨੰਬਰ ਛੇ, ਜੰਕ ਫੂਡ ਖਾਣ ਨਾਲ ਨੌਜਵਾਨਾਂ ਵਿੱਚ ਡਾਇਬਟੀਜ਼ ਦਾ ਖਤਰਾ ਵੱਧ ਜਾਂਦਾ ਹੈ ਅਤੇ ਸ਼ੂਗਰ ਦੀ ਬਿਮਾਰੀ ਬਣ ਜਾਂਦੀ ਹੈ। ਨੰਬਰ ਸੱਤ, ਰਾਤ ਨੂੰ ਹਨੇਰੇ ਵਿੱਚ ਸੌਣ ਨਾਲ ਡਿਪਰੈਸ਼ਨ ਘੱਟ ਹੁੰਦਾ ਹੈ। ਨੰਬਰ ਅੱਠ, ਦਿਨ ਦੇ ਸਮੇਂ ਪਾਣੀ ਨਾ ਪੀਣ ਨਾਲ ਬੁੱਲ੍ਹ ਕਾਲੇ ਹੋ ਜਾਂਦੇ ਹਨ ਅਤੇ ਡੀਹਾਈਡਰੇਸ਼ਨ ਹੋ ਜਾਂਦੀ ਹੈ। ਨੰਬਰ ਨੌ, ਜਿਹੜੇ ਲੋਕ ਵੱਧ ਪੈਦਲ ਚੱਲਦੇ ਹਨ ਉਹਨਾਂ ਨੂੰ ਦਿਲ ਦੀ ਬਿਮਾਰੀ ਨਹੀਂ ਹੁੰਦੀ। ਨੰਬਰ ਦਸ, ਥਕਾਵਟ ਮਹਿਸੂਸ ਹੋਣ ਤੇ ਥੋੜ੍ਹਾ ਜਿਹਾ ਗੁੜ ਖਾਓ, ਐਨਰਜੀ ਵੱਧ ਜਾਵੇਗੀ ਕਿਉਂਕਿ ਇਸ ਵਿੱਚ ਕੈਲਰੀਜ਼ ਹੁੰਦੀਆਂ ਹਨ। ਨੰਬਰ ਗਿਆਰਾਂ, ਜ਼ਿਆਦਾ ਨਹਾਉਣ ਵਾਲਿਆਂ ਦੇ ਵਾਲ ਟੁੱਟਣ ਲੱਗ ਜਾਂਦੇ ਹਨ, ਇਸ ਕਰਕੇ ਜ਼ਿਆਦਾ ਨਹੀਂ ਨਹਾਉਣਾ ਚਾਹੀਦਾ। ਨੰਬਰ ਬਾਰਾਂ, ਰਾਤ ਜਾਂ ਦੁਪਹਿਰ ਦੇ ਭੋਜਨ ਤੋਂ ਬਾਅਦ ਇੱਕ ਲਸਣ ਦੀ ਕਲੀ ਖਾਣ ਨਾਲ ਵਜ਼ਨ ਘਟਦਾ ਹੈ। ਨੰਬਰ ਤੇਰਾਂ, ਅੰਬ ਖਾਣ ਵੇਲੇ ਹਰੀ ਮਿਰਚ ਨਹੀਂ ਖਾਣੀ ਚਾਹੀਦੀ। ਨੰਬਰ ਚੌਦਾਂ, ਇੱਕ ਸਾਹ ਵਿੱਚ ਪਾਣੀ ਨਹੀਂ ਪੀਣਾ ਚਾਹੀਦਾ, ਇਸ ਨਾਲ ਸੀਨੇ ਵਿੱਚ ਦਰਦ ਹੋ ਸਕਦਾ ਹੈ। ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪੀਣਾ ਚਾਹੀਦਾ ਹੈ। ਨੰਬਰ ਪੰਦਰਾਂ, ਜੇਕਰ ਤੁਸੀਂ ਵਜ਼ਨ ਵਧਾਉਣਾ ਚਾਹੁੰਦੇ ਹੋ ਤਾਂ ਉਬਲੇ ਆਲੂ ਖਾਓ, ਇਸ ਵਿੱਚ ਭਰਪੂਰ ਮਾਤਰਾ ਵਿੱਚ ਕੈਲਰੀ ਹੁੰਦੀ ਹੈ। ਨੰਬਰ ਸੋਲਾਂ, ਜ਼ਿਆਦਾ ਚੌਲ ਖਾਣ ਨਾਲ ਡਾਇਬਟੀਜ਼ ਹੋ ਸਕਦੀ ਹੈ ਕਿਉਂਕਿ ਇਸ ਵਿੱਚ ਵੀ ਸ਼ੂਗਰ ਹੁੰਦੀ ਹੈ। ਨੰਬਰ ਸਤਾਰਾਂ, ਜੇਕਰ ਹੱਥ ਪੈਰ ਕਾਲੇ ਹਨ ਤਾਂ ਉਹਨਾਂ ਨੂੰ ਊਠਣੀ ਦੇ ਦੁੱਧ ਨਾਲ ਲਗਾਓ, ਸਾਫ਼ ਹੋ ਜਾਣਗੇ। ਨੰਬਰ ਅਠਾਰਾਂ, ਸਵੇਰੇ ਭਿੱਜੇ ਛੋਲੇ ਖਾਣ ਨਾਲ ਵਜ਼ਨ ਤੇ ਮਸਲ ਵੱਧਦੇ ਹਨ ਕਿਉਂਕਿ ਇਸ ਵਿੱਚ ਪ੍ਰੋਟੀਨ ਹੁੰਦਾ ਹੈ। ਨੰਬਰ ਉੱਨੀ, ਦਹੀਂ ਦੇ ਉੱਪਰ ਵਾਲਾ ਪਾਣੀ ਪੀਣ ਨਾਲ ਲੀਵਰ ਸਾਫ਼ ਹੁੰਦਾ ਹੈ। ਨੰਬਰ ਵੀਹ, ਜਲੇ ਹੋਏ ਹੱਥ ਪੈਰ ਤੇ ਜੈਤੂਨ ਦਾ ਤੇਲ ਲਗਾਓ, ਆਰਾਮ ਮਿਲੇਗਾ। ਨੰਬਰ ਇੱਕੀ, ਖੱਟੀ ਚੀਜ਼ ਤੋਂ ਬਾਅਦ ਪਾਣੀ ਪੀਣ ਨਾਲ ਪੇਟ ਵਿੱਚ ਸੋਜ ਹੋ ਸਕਦੀ ਹੈ। ਨੰਬਰ ਬਾਈ, ਨਾਰੀਅਲ ਦੇ ਤੇਲ ਵਿੱਚ ਆਂਵਲੇ ਦਾ ਪਾਊਡਰ ਮਿਲਾ ਕੇ ਮਸਾਜ ਕਰਨ ਨਾਲ ਵਾਲ ਲੰਬੇ ਹੋ ਜਾਂਦੇ ਹਨ, ਇਸ ਕਰਕੇ ਹਫ਼ਤੇ ਵਿੱਚ ਦੋ ਵਾਰ ਇਹ ਜ਼ਰੂਰ ਕਰੋ। ਨੰਬਰ ਤੇਈ, ਸਵੇਰੇ ਉੱਠ ਕੇ ਮੋਬਾਈਲ ਵਰਤਣ ਨਾਲ ਸਿਰ ਦਰਦ ਹੋ ਸਕਦਾ ਹੈ। ਨੰਬਰ ਚੌਵੀ, ਜੋ ਸਵੇਰੇ ਇੱਕ ਟਮਾਟਰ ਖਾਂਦੇ ਹਨ ਉਹਨਾਂ ਦੇ ਵਾਲ ਸਫੇਦ ਨਹੀਂ ਹੁੰਦੇ ਕਿਉਂਕਿ ਇਸ ਵਿੱਚ ਲਿਕੋਪੀਨ ਨਾਂ ਦਾ ਤੱਤ ਹੁੰਦਾ ਹੈ। ਨੰਬਰ ਪੱਚੀ, ਅੱਧੇ ਸਿਰ ਦਰਦ ਲਈ ਅੰਗੂਰ ਦਾ ਜੂਸ ਪੀਓ। ਨੰਬਰ ਛੱਬੀ, ਆਂਡੇ ਵਿੱਚ ਨਿੰਬੂ ਮਿਲਾ ਕੇ ਲਗਾਉਣ ਨਾਲ ਵਾਲ ਕਾਲੇ ਅਤੇ ਸਿਲਕੀ ਹੋ ਜਾਂਦੇ ਹਨ।
ਨੰਬਰ ਸਤਾਈ, ਇੱਕ ਚਮਚ ਦਾਲਚੀਨੀ ਹਰ ਰੋਜ਼ ਵਰਤਣ ਨਾਲ ਰੋਗ ਦੂਰ ਰਹਿੰਦੇ ਹਨ, ਕਿਉਂਕਿ ਇਸ ਵਿੱਚ ਬਹੁਤ ਹੀ ਐਂਟੀਆਕਸੀਡੈਂਟਸ ਹੁੰਦੇ ਹਨ। ਨੰਬਰ ਅਠਾਈ, ਅਮਰੂਦ ਖਾਣ ਨਾਲ ਸੁਸਤੀ ਤੇ ਡਿਪਰੈਸ਼ਨ ਘੱਟ ਹੁੰਦੇ ਹਨ। ਨੰਬਰ ਉਨੱਤੀ, ਸਵੇਰੇ ਉੱਠ ਕੇ ਕੰਘੀ ਕਰਨ ਨਾਲ ਵਾਲ ਮਜ਼ਬੂਤ ਹੁੰਦੇ ਹਨ। ਨੰਬਰ ਤੀਹ, ਰਾਤ ਨੂੰ ਧੁੰਨੀ ਵਿੱਚ ਤੇਲ ਪਾਉਣ ਨਾਲ ਦਿਮਾਗ ਤੇਜ਼ ਹੁੰਦਾ ਹੈ ਅਤੇ ਨਾੜਾਂ ਵੀ ਦਰੁਸਤ ਹੋ ਜਾਂਦੀਆਂ ਹਨ। ਨੰਬਰ ਇਕੱਤੀ, ਬੁਖਾਰ ਵੇਲੇ ਘਟੇ ਨਾ ਤਾਂ ਉਬਲੇ ਚੌਲਾਂ ਦਾ ਪਾਣੀ ਪੀਓ। ਨੰਬਰ ਬੱਤੀ, ਮਹੀਨਾਵਾਰੀ ਨਾ ਆਵੇ ਤਾਂ ਪੁਦੀਨੇ ਦੀ ਚਾਹ ਪੀਓ। ਨੰਬਰ ਤੇਤੀ, ਅਦਰਕ ਦਾ ਪਾਣੀ ਪੀਣ ਨਾਲ ਜੰਮਿਆ ਹੋਇਆ ਖੂਨ ਚੱਲ ਪੈਂਦਾ ਹੈ। ਇਹ ਖੂਨ ਨੂੰ ਪਤਲਾ ਕਰਨ ਦੇ ਵਿੱਚ ਸਹਾਈ ਕਰਦਾ ਹੈ। ਨੰਬਰ ਚੌਂਤੀ, ਲਸਣ ਫਰਿੱਜ ਵਿੱਚ ਨਾ ਰੱਖੋ, ਇਹ ਨਰਮ ਹੋ ਜਾਂਦੀ ਹੈ। ਨੰਬਰ ਪੈਂਤੀ, ਬ੍ਰੈਡ ਵੀ ਫਰਿੱਜ ਵਿੱਚ ਨਾ ਰੱਖੋ, ਇਹ ਜਲਦੀ ਖਰਾਬ ਹੋ ਜਾਂਦੇ ਹਨ। ਨੰਬਰ ਛੱਤੀ, ਕੇਲਾ ਖਾਣ ਨਾਲ ਕਬਜ਼ ਹੋਵੇ ਤਾਂ ਕਾਲਾ ਨਮਕ ਲੈ ਕੇ ਖਾਓ। ਨੰਬਰ ਸੈਂਤੀ, ਛਿੱਕਾਂ ਹੋਵੇ ਤਾਂ ਸਿਰ ਥੋੜ੍ਹਾ ਜਿਹਾ ਝੁਕਾ ਲਓ, ਛੇਤੀ ਤੇਜ਼ ਆ ਜਾਏਗੀ। ਨੰਬਰ ਅਠੱਤੀ, ਰੁੱਖੀ ਤਵਚਾ ਵਾਲੀਆਂ ਔਰਤਾਂ ਨੂੰ ਨਾਸਪਾਤੀ ਖਾਣੀ ਚਾਹੀਦੀ ਹੈ। ਨੰਬਰ ਉਨਤਾਲੀ, ਦਹੀਂ ਰੋਜ਼ ਖਾਣ ਨਾਲ ਯੂਰੀਨ ਇਨਫੈਕਸ਼ਨ ਨਹੀਂ ਹੁੰਦਾ। ਨੰਬਰ ਚਾਲੀ, ਵਧੇਰੇ ਚੀਨੀ ਵਾਲੀ ਚਾਹ ਪੀਣ ਨਾਲ ਮੋਟਾਪਾ ਵੱਧਦਾ ਹੈ। ਨੰਬਰ ਇਕਤਾਲੀ, ਉਬਲੇ ਚੌਲ ਫਰਿੱਜ ਵਿੱਚ ਰੱਖ ਕੇ ਨਾ ਖਾਓ, ਇਹ ਸਿਹਤ ਲਈ ਨੁਕਸਾਨ ਪਹੁੰਚਾਉਂਦੇ ਹਨ। ਨੰਬਰ ਬਤਾਲੀ, ਗੁੜ ਖਾਣ ਨਾਲ ਚਿਹਰੇ ਦੇ ਕਾਲੇ ਦਾਗ ਦੂਰ ਹੁੰਦੇ ਹਨ। ਨੰਬਰ ਤਰਤਾਲੀ, ਕਫ ਹੋਣ ਤੇ ਕੇਲਾ ਅਤੇ ਸ਼ਹਿਤੂਤ ਖਾਣਾ ਚੰਗਾ ਹੈ। ਨੰਬਰ ਚੁਤਾਲੀ, ਨੰਬਰ ਗੁੰਮ ਹੋ ਗਿਆ ਹੈ। ਨੰਬਰ ਪੰਤਾਲੀ, ਟਮਾਟਰ ਦਾ ਸੂਪ ਵਜ਼ਨ ਘਟਾਉਂਦਾ ਹੈ ਤੇ ਅੱਖਾਂ ਤਵਚਾ ਲਈ ਚੰਗਾ ਹੁੰਦਾ ਹੈ। ਨੰਬਰ ਛਿਆਲੀ, ਲੰਬੀ ਦੇਰ ਤੱਕ ਟੀਵੀ ਦੇਖਣ ਨਾਲ ਰੀੜ੍ਹ ਦੀ ਹੱਡੀ ਅਤੇ ਗਰਦਨ ਨੂੰ ਨੁਕਸਾਨ ਪਹੁੰਚ ਸਕਦਾ ਹੈ। ਨੰਬਰ ਸੰਤਾਲੀ, ਜ਼ਿਆਦਾ ਚਾਹ ਪੀਣ ਨਾਲ ਦੰਦਾਂ ਨੂੰ ਨੁਕਸਾਨ ਹੁੰਦਾ ਹੈ। ਨੰਬਰ ਅਠਤਾਲੀ, ਪੁਦੀਨੇ ਵਾਲੀ ਚਟਣੀ ਖਾਣ ਨਾਲ ਥਕਾਵਟ ਨਹੀਂ ਹੁੰਦੀ। ਨੰਬਰ ਉਣੰਜਾ, ਰਾਤ ਦੀ ਬਾਸੀ ਰੋਟੀ ਦੁੱਧ ਨਾਲ ਖਾਣ ਨਾਲ ਗੈਸ ਤੇ ਐਸਿਡਿਟੀ ਦੂਰ ਰਹਿੰਦੀ ਹੈ। ਨੰਬਰ ਪੰਜਾਹ, ਬਾਰ-ਬਾਰ ਪਿਸ਼ਾਬ ਦੀ ਸਮੱਸਿਆ ਹੋਵੇ ਤਾਂ ਭੁੰਨੇ ਛੋਲੇ ਖਾਓ। ਦੋਸਤੋ, ਤੁਹਾਡਾ ਇਸ ਵੀਡੀਓ ਦੇਖਣ ਨਾਲ ਬਹੁਤ ਬਹੁਤ ਧੰਨਵਾਦ। ਇੱਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਇਸ ਚੈਨਲ ਤੇ ਹਨ। ਕਮੈਂਟ ਕਰਿਓ, ਲਾਈਕ ਕਰਿਓ ਤੇ ਸ਼ੇਅਰ ਵੀ ਕਰਿਓ ਤੇ ਕਿਰਪਾ ਕਰਕੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਅਗਲੇ ਨੰਬਰ ਵੀ ਜਾਰੀ ਰੱਖਾਂਗੇ। ਨੰਬਰ ਚੁਰੰਜਾ, ਨੱਕ ਦੀ ਸਫਾਈ ਲਈ ਨੇਤੀ ਕਰਨਾ ਲਾਭਦਾਇਕ ਹੁੰਦਾ ਹੈ। ਨੰਬਰ ਪਚਵੰਜਾ, ਚਾਹ ਕੌਫੀ ਦੀ ਥਾਂ ਹਰਬਲ ਟੀ ਪੀਣੀ ਚੰਗੀ ਰਹਿੰਦੀ ਹੈ। ਨੰਬਰ ਛਪੰਜਾ, ਹਰ ਹਫ਼ਤੇ ਆਪਣੇ ਪੈਰਾਂ ਦੀ ਵੀ ਸਫਾਈ ਤੇ ਮਾਲਿਸ਼ ਕਰੋ। ਨੰਬਰ ਸਤਵੰਜਾ, ਪੇਟ ਸਾਫ਼ ਨਾ ਹੋਣਾ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਕਾਰਨ ਬਣਦਾ ਹੈ। ਨੰਬਰ ਅਠਵੰਜਾ, ਰੋਜ਼ ਤਾਜ਼ੀ ਹਵਾ ਵਿੱਚ ਦਸ ਮਿੰਟ ਗਹਿਰੀ ਸਾਹ ਲਓ। ਨੰਬਰ ਉਣਾਹਠ, ਚਟਪਟੀਆਂ ਅਤੇ ਤਲੀਆਂ ਹੋਈਆਂ ਚੀਜ਼ਾਂ ਘੱਟ ਖਾਓ।
ਨੰਬਰ ਸੱਠ, ਸਰੀਰ ਨੂੰ ਹਾਈਡਰੇਟ ਰੱਖਣ ਲਈ ਨਾਰੀਅਲ ਪਾਣੀ ਵੀ ਪੀ ਸਕਦੇ ਹੋ। ਨੰਬਰ ਇਕਾਹਠ, ਫਲਾਂ ਨੂੰ ਛਿਲਕੇ ਸਮੇਤ ਖਾਣ ਦੀ ਆਦਤ ਪਾਓ। ਨੰਬਰ ਬਾਹਠ, ਰੋਜ਼ ਥੋੜ੍ਹੀ ਜਿਹਾ ਤੁਰਨਾ ਵੀ ਸਰੀਰ ਲਈ ਬਹੁਤ ਲਾਭਦਾਇਕ ਹੁੰਦਾ ਹੈ। ਮਨ ਨਿਰੋਲ ਰੱਖਦਾ ਹੈ, ਇਸ ਲਈ ਕੁਝ ਨਾ ਕੁਝ ਰਚਨਾਤਮਕ ਜ਼ਰੂਰ ਕਰੋ। ਨੰਬਰ ਚੌਂਹਠ, ਹਫ਼ਤੇ ਵਿੱਚ ਇੱਕ ਵਾਰੀ ਆਪਣੇ ਕਮਰੇ ਦੀ ਸਫਾਈ ਜ਼ਰੂਰ ਕਰੋ। ਇਸ ਨਾਲ ਵਾਤਾਵਰਨ ਸ਼ੁੱਧ ਰਹਿੰਦਾ ਹੈ ਅਤੇ ਸਕਾਰਾਤਮਕ ਐਨਰਜੀ ਬਣੀ ਰਹਿੰਦੀ ਹੈ। ਨੰਬਰ ਪੈਂਹਠ, ਬੱਚਿਆਂ ਨੂੰ ਵੀ ਸਿਹਤ ਸੰਬੰਧੀ ਆਦਤਾਂ ਛੋਟੀ ਉਮਰ ਤੋਂ ਹੀ ਪਵਾ ਦਿਓ। ਨੰਬਰ ਛਿਆਹਠ, ਰੋਜ਼ ਇੱਕ ਗਲਾਸ ਗੋਭੀ ਜਾਂ ਗਾਜਰ ਦਾ ਜੂਸ ਪੀ ਸਕਦੇ ਹੋ। ਨੰਬਰ ਸਤਾਹਠ, ਜ਼ਿਆਦਾ ਮਿੱਠਾ ਖਾਣ ਨਾਲ ਸ਼ੂਗਰ ਦਾ ਖਤਰਾ ਵੱਧਦਾ ਹੈ। ਨੰਬਰ ਅਠਾਹਠ, ਮੱਠਾ ਜਾਂ ਲੱਸੀ ਵਰਗੇ ਪ੍ਰੋਬਾਇਓਟਿਕ ਪੀਣ ਨਾਲ ਪੇਟ ਠੀਕ ਰਹਿੰਦਾ ਹੈ। ਨੰਬਰ ਉਣੱਤਰ, ਸਰੀਰ ਨੂੰ ਲੋੜੀਂਦੇ ਵਿਟਾਮਿਨ ਅਤੇ ਮਿਨਰਲ ਆਹਾਰ ਰਾਹੀਂ ਲਵੋ। ਨੰਬਰ ਸੱਤਰ, ਖੁਰਾਕ ਲਈ ਭਿੱਜੀਆਂ ਹੋਈਆਂ ਦਾਲਾਂ ਅਤੇ ਅੰਕੁਰਿਤ ਅਨਾਜ ਸ਼ਾਮਲ ਕਰੋ। ਨੰਬਰ ਇਕਹੱਤਰ, ਨਕਲੀ ਸੌਂਦਰਿਆਂ ਦਾ ਸਮਾਨ ਦੀ ਥਾਂ ਘਰੇਲੂ ਉਪਾਅ ਵਰਤੋ। ਨੰਬਰ ਬਹੱਤਰ, ਰੋਜ਼ ਮਿਊਜ਼ਿਕ ਸੁਣਨਾ ਮਨ ਨੂੰ ਸ਼ਾਂਤ ਕਰਦਾ ਹੈ। ਨੰਬਰ ਤਿਹੱਤਰ, ਕੰਮ ਤੋਂ ਬਾਅਦ ਪੈਰਾਂ ਨੂੰ ਗਰਮ ਪਾਣੀ ਵਿੱਚ ਰੱਖਣ ਨਾਲ ਆਰਾਮ ਮਿਲਦਾ ਹੈ। ਨੰਬਰ ਚੁਹੱਤਰ, ਪੇਟ ਦੀ ਗਰਮੀ ਲਈ ਸੌਂਫ, ਮਿਸਰੀ ਅਤੇ ਧਨੀਆ ਲਾਭਦਾਇਕ ਹੁੰਦੇ ਹਨ। ਨੰਬਰ ਪਝੱਤਰ, ਬੱਚਿਆਂ ਨੂੰ ਜ਼ਿਆਦਾ ਸਕਰੀਨ ਟਾਈਮ ਤੋਂ ਦੂਰ ਰੱਖੋ। ਨੰਬਰ ਛਿਹੱਤਰ, ਥੋੜ੍ਹੀ ਕੁਦਰਤੀ ਧੁੱਪ ਲੈਣ ਨਾਲ ਵਿਟਾਮਿਨ ਡੀ ਮਿਲਦਾ ਹੈ। ਨੰਬਰ ਸਤੱਤਰ, ਲੰਬੇ ਸਮੇਂ ਤੱਕ ਖਾਲੀ ਪੇਟ ਨਾ ਰਹੋ। ਇਸ ਨਾਲ ਸਰੀਰ ਵਿੱਚੋਂ ਓਮੇਗਾ ਥ੍ਰੀ ਚਰਬੀਆਂ ਦੀ ਕਮੀ ਹੋ ਜਾਂਦੀ ਹੈ। ਨੰਬਰ ਉਣਾਸੀ, ਸਰੀਰ ਨੂੰ ਡਿਟਾਕਸ ਕਰਨ ਲਈ ਰੋਜ਼ ਆਂਵਲੇ ਦਾ ਸੇਵਨ ਕਰੋ। ਨੰਬਰ ਅੱਸੀ, ਮਲਟੀਵਿਟਾਮਿਨ ਸਿਰਫ ਡਾਕਟਰ ਦੀ ਸਲਾਹ ਨਾਲ ਹੀ ਲਓ। ਨੰਬਰ ਇਕਿਆਸੀ, ਛਿਲਕਿਆਂ ਸਮੇਤ ਖਾਧਾ ਗਿਆ ਖਾਣਾ ਵਧੇਰੇ ਫਾਇਦੇਮੰਦ ਹੁੰਦਾ ਹੈ। ਨੰਬਰ ਬਿਆਸੀ, ਸੂਰਜ ਨਮਸਕਾਰ ਜਾਂ ਯੋਗ ਆਸਣ ਰੋਜ਼ ਕਰਨ ਨਾਲ ਸਰੀਰ ਲਚਕਦਾਰ ਬਣਦਾ ਹੈ। ਨੰਬਰ ਤਿਆਸੀ, ਘਰ ਵਿੱਚ ਸੇਜ ਜਾਂ ਤੁਲਸੀ ਜਾਂ ਗਲੋਹ ਵਰਗੇ ਪੌਦੇ ਲਗਾਓ, ਜਿਹੜੇ ਕਿ ਕਈ ਤਰ੍ਹਾਂ ਦੀਆਂ ਸਰੀਰਕ ਬਿਮਾਰੀਆਂ ਨੂੰ ਦੂਰ ਕਰਦੇ ਹਨ। ਨੰਬਰ ਚੁਰਾਸੀ, ਫਲ ਅਤੇ ਸਬਜ਼ੀਆਂ ਖਾਣ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਲਵੋ। ਨੰਬਰ ਪਚਾਸੀ, ਜੇ ਪਾਣੀ ਕੱਚਾ ਹੋਵੇ ਤਾਂ ਫਿਲਟਰ ਜਾਂ ਉਬਾਲ ਕੇ ਹੀ ਪੀਓ। ਨੰਬਰ ਛਿਆਸੀ, ਕੰਮ ਦੇ ਦੌਰਾਨ ਛੋਟਾ ਬ੍ਰੇਕ ਲੈਣਾ ਤੁਹਾਡੇ ਕੰਮ ਕਰਨ ਦੀ ਸ਼ਕਤੀ ਨੂੰ ਵਧਾਉਂਦਾ ਹੈ। ਨੰਬਰ ਸਤਾਸੀ, ਵਧੀਆ ਸਿਹਤ ਲਈ ਰੋਜ਼ ਇੱਕੋ ਸਮੇਂ ਸੋਵੋ ਤੇ ਜਾਗੋ। ਨੰਬਰ ਅਠਾਸੀ, ਕਬਜ਼ ਤੋਂ ਬਚਣ ਲਈ ਰੋਜ਼ ਫਾਈਬਰ ਵਾਲੇ ਆਹਾਰ ਲਓ। ਨੰਬਰ ਉਣਾਨਵੇਂ, ਹਰ ਹਫ਼ਤੇ ਨਵੇਂ ਆਹਾਰ ਟਰਾਈ ਕਰੋ, ਇਹ ਮਨ ਨੂੰ ਵੀ ਤਰੋਤਾਜ਼ਾ ਕਰਦਾ ਹੈ। ਨੰਬਰ ਨੱਬੇ, ਜਿੰਨਾ ਹੋ ਸਕੇ ਘਰ ਦੀ ਬਣੀ ਰੋਟੀ ਖਾਓ, ਬਾਹਰ ਦੀ ਨਹੀਂ।
ਨੰਬਰ ਇਕਾਨਵੇਂ, ਰੋਜ਼ ਹੱਸਣ ਦੀ ਆਦਤ ਪਾਓ, ਇਹ ਦਵਾਈਆਂ ਤੋਂ ਵੀ ਵਧੀਆ ਹੈ। ਨੰਬਰ ਬਾਨਵੇਂ, ਰਾਤ ਨੂੰ ਦੋ ਘੰਟੇ ਪਹਿਲਾਂ ਭੋਜਨ ਕਰਨਾ ਚੰਗੀ ਨੀਂਦ ਲਈ ਜ਼ਰੂਰੀ ਹੁੰਦਾ ਹੈ। ਨੰਬਰ ਤਰਿਆਨਵੇਂ, ਆਪਣੀ ਸਿਹਤ ਸੰਬੰਧੀ ਜਾਣਕਾਰੀ ਹੋਣਾ ਵੀ ਹੰਕਾਰ ਨਹੀਂ, ਸਾਵਧਾਨੀ ਹੁੰਦੀ ਹੈ। ਨੰਬਰ ਚੁਰਾਨਵੇਂ, ਪੌਣੀ ਨੀਂਦ ਲੈਣ ਨਾਲ ਹਾਰਮੋਨਲ ਇੰਬੈਲੈਂਸ ਖਰਾਬ ਹੋ ਜਾਂਦਾ ਹੈ ਬੈਲੈਂਸ ਖਰਾਬ ਹੋ ਜਾਂਦਾ ਹੈ। ਨੰਬਰ ਪਚਾਨਵੇਂ, ਰੋਜ਼ ਬਾਹਰ ਤੁਰਨਾ ਚਾਹੇ ਪੰਦਰਾਂ ਮਿੰਟ ਹੀ ਹੋਵੇ, ਮਨ ਨੂੰ ਤਾਜ਼ਗੀ ਦਿੰਦਾ ਹੈ। ਨੰਬਰ ਛਿਆਨਵੇਂ, ਹਰੇਕ ਵੈਲਨੈਸ ਟਿਪਸ ਨੂੰ ਅਮਲ ਵਿੱਚ ਲਿਆਉਣ ਲਈ ਅਸਲੀ ਚੁਣੌਤੀ ਹੁੰਦੀ ਹੈ। ਨੰਬਰ ਸਤਾਨਵੇਂ, ਆਪਣੇ ਲਈ ਸੈਲਫ ਕੇਅਰ ਦਾ ਸਮਾਂ ਰੱਖੋ, ਜੇ ਚਾਹੁੰਦੇ ਹੋ ਤਾਂ ਦੂਜਿਆਂ ਦੀ ਸੰਭਾਲ। ਨੰਬਰ ਅਠਾਨਵੇਂ, ਆਪਣੀਆਂ ਜੜੀਆਂ ਅਤੇ ਔਸ਼ਧੀਆਂ ਨੂੰ ਜਾਣ ਸਮਝ ਕੇ ਵਰਤੋ। ਨੰਬਰ ਨੜਿਨਵੇਂ, ਬੱਚਿਆਂ ਨੂੰ ਵੀ ਸਰੀਰਕ ਕਸਰਤ ਦੀ ਆਦਤ ਪਵਾਓ। ਨੰਬਰ ਸੌ, ਆਹਾਰ, ਨੀਂਦ ਅਤੇ ਮਾਨਸਿਕ ਹਾਲਾਤ ਤਿੰਨੋਂ ਦਾ ਸੰਤੁਲਨ ਹੋਣਾ ਜ਼ਰੂਰੀ ਹੁੰਦਾ ਹੈ। ਹਾਂਜੀ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਲਿਖਿਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਧੰਨਵਾਦ।